ਆਰਥਿਕਤਾ ਬਹੁਤ ਵੱਡੀ ਮਾਰ ਹੈ। ਸੋ ਸਾਡੇ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਸਾਡੇ 'ਚ ਮੌਕਾ ਮਿਲ ਜੇ ਬਸ। ਚੜ੍ਹਦੇ ਨੂੰ ਸਲਾਮਾਂ ਨੇ, ਪਰ ਉਹਨਾਂ ਨੂੰ ਜਿੱਤਣ ਜੋਗੇ ਤਾਂ ਕਰੀਏ ਨਾ ਪਹਿਲਾਂ। ਆਪਾਂ ਉਹਨਾਂ ਨੂੰ ਉਹ ਗੱਦੇ ਤਾਂ ਦੇਈਏ ਜਿਹਦੇ ਤੇ ਕੁਸ਼ਤੀ ਹੁੰਦੀ ਹੈ। ਅਸੀਂ ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਹਾਂ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਉਸ ਦੀ। ਅਸੀਂ ਕਿਹਾ 8-8 ਲੱਖ ਰੁਪਏ ਏਸ਼ੀਆ ਨੂੰ, 15 ਲੱਖ ਓਲੰਪਿਕ ਵਾਲਿਆਂ ਨੂੰ ਤਿਆਰੀ ਕਰਨ ਦਾ ਦੇਈਏ ਪਹਿਲਾਂ, ਜਿੱਤਣ ਜੋਗੇ ਤਾਂ ਕਰੋ ਨਾ ਪਹਿਲਾਂ।
ਮੈਂ ਜੀ 2011 ਦੇ ਵਿੱਚ Canada ਦੇ ਵਿੱਚ ਗਿਆ ਸੀ, ਬਤੌਰ ਸਟੂਡੈਂਟ ਗਿਆ ਸੀ।
MLA ਬਣੇ ਹੋ, ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਇਆ? ਕਿਉਂਕਿ ਸਟੂਡੈਂਟ ਜਾਂਦੇ ਆ ਉੱਥੇ ਬਿਜ਼ਨਸ ਕਰਦੇ ਆ ਜਾਂ ਕੋਈ ਹੋਰ ਉਹਨਾਂ ਦੀਆਂ ਮਨਸ਼ਾਵਾਂ ਹੁੰਦੀਆਂ।
ਹਾਂਜੀ, ਦੇਖੋ, ਮੈਨੂੰ ਐਂ ਲੱਗਦਾ ਕਿ ਬਹੁਤ ਸਾਰੇ ਲੋਕ ਸਵਾਲ ਵੀ ਕਰ ਲੈਂਦੇ ਨੇ, ਤੁਸੀਂ ਵੀ ਪਹਿਲਾਂ ਪੁੱਛਿਆ ਸੀ ਕਿ ਤੁਸੀਂ ਪੋਲੀਟਿਕਸ 'ਚ ਆਏ। ਅਸਲ ਦੇ ਵਿੱਚ ਮੈਨੂੰ ਐਂ ਲੱਗਦਾ ਹੁੰਦਾ ਕੋਈ ਵੀ ਪੋਲੀਟਿਕਸ 'ਚ ਆਉਂਦਾ ਨਹੀਂ ਹੁੰਦਾ, ਆਟੋਮੈਟਿਕਲੀ ਸਾਰੇ ਪੋਲੀਟਿਕਸ ਦੇ ਵਿੱਚ ਹੀ ਹੁੰਦੇ ਆ। ਔਰ ਕਿਉਂਕਿ ਸਾਡੀ ਹਰੇਕ ਜ਼ਿੰਦਗੀ ਦਾ ਜਿਹੜਾ ਵੀ ਕੋਈ ਫੈਸਲਾ ਉਹ ਸਿਆਸਤ ਦੇ ਨਾਲ ਜੁੜਿਆ ਹੁੰਦਾ, ਸੋ ਇਸ ਲਈ ਕੋਈ ਵੀ ਗੈਰ ਸਿਆਸੀ ਨਹੀਂ ਹੁੰਦਾ, ਹਮੇਸ਼ਾ ਹੀ ਸਿਆਸੀ ਹੁੰਦਾ। ਇਸੇ ਤਰ੍ਹਾਂ ਮੇਰਾ ਇਹ ਸੀਗਾ ਕਿ ਮੈਂ ਸਟੂਡੈਂਟ ਯੂਨੀਅਨ ਦੇ ਵਿੱਚ ਇਨਵੋਲਵਡ ਸੀਗਾ, ਸਟੂਡੈਂਟ ਪੋਲੀਟਿਕਸ ਦੇ ਵਿੱਚ ਇਨਵੋਲਵਡ ਸੀ। ਉਸ ਤੋਂ ਬਾਅਦ ਮੈਂ ਜਿਹੜਾ ਸਾਡੇ ਲੀਡਰ ਹੈ ਰੇਚਲ ਨੋਟਲੀ, ਉਹਨਾਂ ਦੇ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਜੌਬ ਵੀ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ ਤੇ ਫਿਰ ਕੈਲਗਰੀ ਨਾਰਥ ਈਸਟ ਦੇ ਹਲਕੇ ਤੋਂ ਮੈਂ ਇਲੈਕਸ਼ਨ ਲੜੀ ਸੀ।
ਗੁਰਿੰਦਰ ਜੀ, ਕਿਹਾ ਜਾ ਰਿਹਾ ਔਰ ਕਿਹੜੀ ਪਾਰਟੀ ਹੈ ਤੁਹਾਡੀ, ਔਰ ਕਿਹਾ ਜਾ ਰਿਹਾ ਕਿ ਸਭ ਤੋਂ ਛੋਟੀ ਉਮਰ ਦੇ ਜਿਹੜੇ ਅਲਬਰਟਾ ਦੇ ਵਿੱਚ ਤੁਸੀਂ MLA ਬਣੇ ਹੋ?
ਹਾਂਜੀ, ਮੇਰੀ NDP ਹੈ ਜੀ। 87 ਸੀਟਾਂ ਨੇ ਟੋਟਲ, ਸਾਡੇ 38 MLA ਨੇ। ਔਰ ਇਕੱਲਾ ਇਹ ਨਹੀਂ ਕਿ ਮੈਂ ਉੱਥੇ ਇਲੈਕਟ ਹੋਇਆ, ਉੱਥੇ ਪਹਿਲੇ ਇੱਕ ਕਾਲੀ ਮੂਲ ਦੀ ਔਰਤ ਵੀ ਇਲੈਕਟ ਹੋਈ ਹੈ। ਉੱਥੇ ਦੋ ਮੂਲ ਨਿਵਾਸੀ ਨੇ ਜਿਹੜੇ ਉਸ ਮੁਲਕ ਦੇ, ਜਿਨ੍ਹਾਂ ਦਾ ਅਸਲ 'ਚ ਉਹ ਮੁਲਕ ਹੈ। ਪਹਿਲੀ ਵਾਰੀ ਅਸੈਂਬਲੀ 'ਚ ਹੋਇਆ ਕਿ ਦੋ ਮੂਲ ਨਿਵਾਸੀ ਇਲੈਕਟ ਹੋ ਕੇ ਸਾਡੀ ਪਾਰਟੀ ਦੇ ਵੱਲੋਂ ਉੱਥੇ ਗਏ ਨੇ। ਫਿਰ ਇੱਕ ਸੋਮਾਲੀਆ ਦਾ ਇੱਕ ਹੈ, ਉਹ ਇਲੈਕਟ ਹੋਇਆ, ਪਹਿਲੀ ਵਾਰੀ ਸੋਮਾਲੀਆ ਨਾਲ ਕੋਈ ਜਿਹੜਾ ਅਸੈਂਬਲੀ ਤੱਕ ਪਹੁੰਚਿਆ ਹੋਵੇ। ਸੋ ਬਹੁਤ ਸਾਰੇ ਮੇਰੇ ਨਾਲੋਂ ਵੀ ਜਿਹੜੇ ਵੱਧ ਕੁਆਲੀਫਾਈਡ, ਵੱਧ ਜਿਹੜੇ ਮੈਂਬਰ ਇਲੈਕਟ ਹੋ ਕੇ ਉਸ ਅਸੈਂਬਲੀ ਦੇ ਵਿੱਚ ਪਹੁੰਚੇ ਨੇ ਔਰ ਆਵਾਜ਼ ਵੀ ਉਠਾ ਰਹੇ ਨੇ।
MLA ਸਾਹਿਬ, ਡਿਫਰੈਂਟ ਕੀ ਹੈ ਇੰਡੀਆ ਦੀ ਰਾਜਨੀਤੀ ਦਾ, Canada ਦਾ, ਖਾਸ ਕਰਕੇ ਪੰਜਾਬ ਦਾ?
ਦੇਖੋ ਜੀ, ਮੇਰੇ ਲਈ ਕੋਈ ਬਹੁਤ ਸਿਆਣੀ ਗੱਲ ਨਹੀਂ ਹੈ ਕਿ ਮੈਂ ਇਸ ਮੁਲਕ ਦੀ ਰਾਜਨੀਤੀ ਤੇ ਕੋਈ ਟਿੱਪਣੀ ਕਰਾਂ। ਇਹ ਇਸ ਮੁਲਕ ਦੇ ਲੋਕ ਜਿਹੜੇ ਨੇ, ਜਿਹੜੇ ਇੱਥੇ ਰੋਜ਼ ਰਹਿੰਦੇ ਨੇ, ਜਿਹੜੇ ਇਸ ਮੁਲਕ ਦੀ ਸਿਆਸਤ ਦੇ ਵਿੱਚ ਸਰਗਰਮ ਨੇ, ਇਹ ਉਹਨਾਂ ਦੇ ਲਈ ਉਹਨਾਂ ਦਾ ਵਿਸ਼ਾ ਹੈ ਕਿ ਉਹ ਇਸ 'ਤੇ ਗੱਲਬਾਤ ਕਰਨ। ਮੈਂ ਇਹ ਚੰਗਾ ਵੀ ਨਹੀਂ, ਮੇਰੇ ਲਈ ਠੀਕ ਵੀ ਨਹੀਂ ਹੈ ਕਿ ਮੈਂ ਇਸ ਮੁਲਕ ਦੇ ਵਿੱਚ ਰਹਿੰਦਾ ਨਹੀਂ, ਮੈਂ ਇਸ ਮੁਲਕ ਦੇ ਵਿੱਚ ਦੀਆਂ ਜਿਹੜੀਆਂ ਰੋਜ਼ ਦੀਆਂ ਸਮੱਸਿਆਵਾਂ ਮੈਂ ਉਹਨਾਂ ਦੇ ਵਿੱਚ ਦੀ ਲੰਘਦਾ ਨਹੀਂ ਹੈ, ਮੈਂ ਉਹਨਾਂ ਨੂੰ ਫੇਸ ਨਹੀਂ ਕਰਦਾ ਅਤੇ ਐਵੇਂ ਮੈਂ ਕੋਈ ਟਿੱਪਣੀ ਕਰਾਂ, ਇਹ ਮੇਰੇ ਲਈ ਕੋਈ ਸਿਆਣੀ ਗੱਲ ਨਹੀਂ ਹੈ।
ਇੰਡੀਆ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਜਿਹੜੀ ਰਾਜਨੀਤੀ ਚੱਲਦੀ ਹੈ ਔਰ ਲੋਕ ਜਿਹੜਾ ਉਮੀਦਵਾਰ ਚੁਣਦੇ ਕਿਸ ਤਰੀਕੇ ਦੇ ਨਾਲ ਚੁਣਦੇ ਆ, ਕਿਵੇਂ ਵੋਟ ਪੈਂਦੀ ਹੈ। ਵਿਦੇਸ਼ ਦੀ ਤੁਹਾਡੀ ਉੱਥੋਂ ਦੀ ਗੱਲ ਕਰੀਏ ਅਲਬਰਟਾ ਦੀ, ਲੋਕਾਂ ਦੇ ਮਾਈਂਡ ਦੇ ਵਿੱਚ ਕੀ ਹੁੰਦਾ, ਕੀ ਸੋਚ ਕੀ ਹੁੰਦੀ ਹੈ? ਪ੍ਰੋਫੈਸ਼ਨਲ ਚੁਣਦੇ ਆ, ਪਾਰਟੀ ਚੁਣਦੇ ਆ, ਕੀ ਦੇਖਦੇ ਆ, ਕੀ ਸਵਾਲ ਖੜੇ ਕਰਦੇ ਆ ਜਦੋਂ ਤੁਸੀਂ ਜਾਂਦੇ ਹੋ ਉਹਨਾਂ ਤੋਂ ਵੋਟਾਂ ਮੰਗਣ?
ਦੇਖੋ ਕਿ ਇਸ ਮੁਲਕ ਦੇ ਵਿੱਚ ਵੀ ਲੋਕ ਬਹੁਤ ਸਿਆਣੇ ਨੇ, ਲੋਕ ਆਪਣੀ ਸਮਝ ਦੇ ਨਾਲ ਵੋਟ ਪਾਉਂਦੇ ਨੇ ਔਰ ਇਹ ਸਾਡੇ ਲਈ ਕੋਈ ਸਾਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਕਿ ਲੋਕ ਕਦੇ ਕਿਸੇ ਗਲਤ ਲੋਕ ਕਿਸੇ ਨੂੰ ਵੋਟ ਪਾਉਂਦੇ ਹੋਣ। ਇਹ ਠੀਕ ਹੈ ਕਿ ਕਈ ਵਾਰੀ ਕੋਈ ਗਲਤੀ ਵੀ ਹੋ ਸਕਦੀ ਹੈ, ਕਈ ਵਾਰੀ ਕੋਈ ਭੁਲੇਖਾ ਵੀ ਪਾਇਆ ਜਾ ਸਕਦਾ, ਲੇਕਿਨ ਇਹ ਨਹੀਂ ਹੈ ਲੋਕ ਕਦੇ ਵੀ ਮਾੜੇ ਨਹੀਂ ਹੁੰਦੇ, ਲੋਕ ਸੋਚ ਸਮਝ ਕੇ ਹੀ ਵੋਟ ਪਾਉਂਦੇ ਨੇ। ਉਸ ਮੁਲਕ ਦੇ ਵਿੱਚ ਵੀ ਇਹ ਵੀ ਹੈ ਕਿ ਲੋਕ ਸਵਾਲ ਕਰਦੇ ਨੇ, ਜਿਹੜੇ ਉਹਨਾਂ ਦੇ ਮਸਲੇ ਨੇ ਉਹਨਾਂ ਬਾਰੇ ਸਵਾਲ ਪੁੱਛਦੇ ਨੇ ਔਰ ਹਰੇਕ ਪਾਰਟੀ ਦਾ ਜਿਹੜਾ ਨੁਮਾਇੰਦਾ ਉਹ ਲੋਕਾਂ ਦੇ ਘਰਾਂ ਤੱਕ ਜਾਂਦਾ। ਮੈਂ ਵੀ ਗਿਆ, ਇੱਕ ਵਾਰ ਨਹੀਂ ਤਿੰਨ ਵਾਰੀ ਗਏ ਹਾਂ ਔਰ ਜਿੰਨੇ ਵੀ ਮਸਲੇ ਜਿਹੜੇ ਲੋਕਾਂ ਦੇ ਸੀ ਅਸੀਂ ਉਹਨਾਂ ਦੇ ਜੋ ਸਾਡੇ ਕੋਲ ਹੱਲ ਸੀ ਅਸੀਂ ਉਹ ਪੇਸ਼ ਕਰਦੇ ਰਹੇ।
MLA ਸਾਹਿਬ, ਜਿਵੇਂ ਹੁਣ ਨਵੀਆਂ ਪਾਲਿਸੀਆਂ ਬਣ ਰਹੀਆਂ, ਹਾਲਾਂਕਿ ਤੁਹਾਡੀ ਪਾਰਟੀ ਵੱਖਰੀ ਹੈ, ਟਰੂਡੋ ਦੀ ਵੱਖਰੀ ਹੈ, ਜਿਹੜੀਆਂ ਨਵੀਆਂ ਪਾਲਿਸੀਆਂ ਬਣਦੀਆਂ ਫਿਰ ਉਹ ਟੁੱਟਦੀਆਂ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਹਮੇਸ਼ਾ, ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਪਾਲਿਸੀਜ਼ ਜਿਹੜੀਆਂ ਬਣਦੀਆਂ, ਤੁਸੀਂ ਦੇਖਿਆ ਹੋਣਾ ਪਹਿਲਾਂ ਇੱਕ ਨੰਬਰ ਸਿਸਟਮ ਹੁੰਦਾ ਸੀਗਾ ਜਿਹਦੇ ਰਾਹੀਂ ਇਮੀਗ੍ਰੇਸ਼ਨ ਹੁੰਦੀ ਸੀ, ਉਹ ਬੰਦ ਕਰਕੇ ਫਿਰ ਇਹਨਾਂ ਨੇ ਹੋਰ ਪਾਲਿਸੀ ਬਣਾ ਲਈ, ਉਸ ਨੂੰ ਵੀ ਉਹਦੇ ਵਿੱਚ ਵੀ ਬਹੁਤ ਸਾਰੀਆਂ ਤਬਦੀਲੀਆਂ ਕਰ ਲਈਆਂ। ਪਹਿਲਾਂ ਸਟੂਡੈਂਟ ਨਹੀਂ ਸੀ ਜਾਂਦੇ, ਫਿਰ ਸਟੂਡੈਂਟਸ ਜਾਣ ਲੱਗ ਗਏ, ਫਿਰ ਉਹਨਾਂ ਦੇ GIC ਵਾਲਾ ਸਿਸਟਮ ਆ ਗਿਆ। ਜਿਸ ਵੇਲੇ ਮੈਂ ਗਿਆ ਉਸ ਵੇਲੇ 6 ਮਹੀਨੇ ਸਟੂਡੈਂਟ ਕੰਮ ਨਹੀਂ ਸੀ ਕਰ ਸਕਦੇ ਉੱਥੇ ਜਾ ਕੇ, ਹੁਣ ਜਾਂਦੇ ਸਾਰ ਕੰਮ ਕਰ ਸਕਦੇ ਨੇ। ਸੋ ਬਹੁਤ ਸਾਰੀਆਂ ਤਬਦੀਲੀਆਂ ਉਹ ਕਰਦੇ ਰਹਿੰਦੇ ਨੇ ਆਪਣੇ ਮੁਲਕ ਦੇ ਵਿੱਚ ਔਰ ਇਹ ਕੋਈ ਰੈਗੂਲਰ ਪ੍ਰੋਸੈਸ ਹੀ ਹੁੰਦਾ। ਇਹ ਕੋਈ ਇਸ ਚੀਜ਼ ਨੂੰ ਐਂ ਨਹੀਂ ਦੇਖਣ ਦੀ ਲੋੜ ਕਿ ਉਹ ਸਾਡੇ ਖਿਲਾਫ ਨੇ ਜਾਂ ਕਿਸੇ ਤਰ੍ਹਾਂ ਦੀ ਕੋਈ ਉਹ ਗੱਲ ਹੈ। ਜਿਹੜੀ ਹੁਣ ਰੀਸੈਂਟ ਤਬਦੀਲੀ ਕੀਤੀ ਗਈ ਹੈ, ਉਹ ਉੱਥੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਉਹਨਾਂ ਦੀ ਇੱਕ ਕੋਸ਼ਿਸ਼ ਹੈ। ਦੇਖਦੇ ਹਾਂ ਹੁਣ ਇਸ ਦਾ ਕੀ ਨਤੀਜਾ ਨਿਕਲਦਾ, ਕਿਉਂਕਿ ਹੁਣੇ ਹੀ ਉਹ ਪਾਲਿਸੀ ਇੰਪਲੀਮੈਂਟ ਕੀਤੀ ਗਈ ਹੈ ਔਰ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਉਹ ਕਿਸ ਤਰ੍ਹਾਂ ਉਹਦਾ ਨਤੀਜਾ।
MLA ਸਾਹਿਬ, ਜਿਹੜਾ ਤੁਹਾਨੂੰ ਮਾਣ ਸਤਿਕਾਰ ਮਿਲ ਰਿਹਾ, ਤੁਹਾਡੇ ਹੱਕ ਦੇ ਵਿੱਚ ਮਿਲ ਰਿਹਾ ਤੁਹਾਨੂੰ ਫਰੀਦਕੋਟ ਦੇ ਵਿੱਚੋਂ, ਖਾਸ ਕਰਕੇ ਆਪਾਂ ਜੀ ਕੋਈ NGO ਕੋਈ ਨਹੀਂ ਰਿਹਾ ਹੋਣਾ ਜਿਹਨੇ ਤੁਹਾਡਾ ਮਾਣ ਸਤਿਕਾਰ ਨਹੀਂ ਕੀਤਾ ਗਾ। ਅੱਜ ਜਿਵੇਂ ਹੁਣ ਓਲਡ ਸਟੂਡੈਂਟ ਹੈ, ਜਿਵੇਂ DIG ਸਾਹਿਬ ਖੜੇ ਹੈ, ਗੌੜ ਸਾਹਿਬ, ਤਾਂ ਸਾਰੇ ਸੀਨੀਅਰ ਜਿਹੜੇ ਇੱਥੇ ਸਟੂਡੈਂਟ ਜਿਹੜੇ ਓਲਡ ਖੜੇ ਹੈ, ਕੀ ਮਾਣ ਮਹਿਸੂਸ ਕਰ ਰਹੇ ਹੋ?
ਜੀ, ਮੇਰੇ ਲਈ ਇਹ ਆਨਰ ਦੀ ਗੱਲ ਹੈ ਕਿ old student association Barjindra college ਦੀ ਉਹਨਾਂ ਨੇ ਟਾਈਮ ਕੱਢਿਆ, ਉਹਨਾਂ ਨੇ ਅੱਜ ਇੱਥੇ ਗੱਲਬਾਤ ਦਾ ਇੱਕ ਮੌਕਾ ਬਣਾਇਆ। ਔਰ ਬਰਜਿੰਦਰਾ ਕਾਲਜ ਜਿਹੜਾ ਹੈ, ਇਹਦੇ ਵਿੱਚ ਮੈਂ ਹਾਕੀ ਵੀ ਖੇਡਦਾ ਰਿਹਾ। ਇਹਦੇ ਵਿੱਚ ਮੈਂ ਹੁਣ ਵੀ ਕਦੇ ਜਦੋਂ ਕਈ ਵਾਰੀ ਥੱਕ ਜਾਈਦਾ ਜਾਂ ਕਈ ਵਾਰੀ ਕਿਤੇ ਕੋਈ ਸ਼ਾਮ ਨੂੰ ਕੋਈ ਬਾਹਰ ਨਿਕਲੀਦਾ ਤਾਂ ਸਵਿਮਿੰਗ ਕਰਨ ਚਲੇ ਜਾਈਦਾ। ਤਾਂ ਸਵਿਮਿੰਗ ਵੀ ਮੈਂ ਇਸੇ ਪੂਲ ਤੋਂ ਸਿੱਖੀ ਹੈ ਜਿਹੜਾ ਬਰਜਿੰਦਰਾ ਕਾਲਜ ਦੇ ਵਿੱਚ ਹੈ। ਮੇਰੇ ਦੋਸਤ ਆ, ਉਹ ਹਾਲੇ ਵੀ ਇੱਥੇ ਕ੍ਰਿਕਟ ਖੇਡਦੇ ਨੇ। ਸੋ ਇਸ ਲਈ ਇਹ ਜਿਹੜੀਆਂ ਆਰਗੇਨਾਈਜੇਸ਼ਨਾਂ ਨੇ, ਜਿਹੜੀਆਂ ਇੰਸਟੀਟਿਊਸ਼ਨਸ ਨੇ, ਇਹ ਲੋਕਾਂ ਦੇ ਪੈਸੇ 'ਤੇ ਚੱਲਦੀਆਂ ਨੇ ਔਰ ਬਹੁਤ ਹੀ ਵੈਲ ਕੁਆਲੀਫਾਈਡ, ਬਹੁਤ ਹੀ ਵੈਲ ਐਜੂਕੇਟਡ ਲੋਕ ਇਹਨਾਂ ਸੰਸਥਾਵਾਂ 'ਚੋਂ ਪੜ੍ਹ ਲਿਖ ਕੇ ਅੱਗੇ ਗੌਰਮੈਂਟ ਸਰਵਿਸ ਦੇ ਵਿੱਚ ਜਾਂ ਪ੍ਰਾਈਵੇਟ ਸੈਕਟਰ 'ਚ ਜਾਂ ਕਿਤੇ ਵੀ ਉਹ ਜਾਂਦੇ ਨੇ ਅਤੇ ਇਹ ਇਹਨਾਂ ਆਰਗੇਨਾਈਜੇਸ਼ਨਾਂ ਦੀ ਦੇਣ ਹੈ। ਇਸ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਐਜੂਕੇਸ਼ਨ ਨੂੰ ਫੰਡ ਕਰੀਏ, ਬਹੁਤ ਜ਼ਰੂਰੀ ਹੈ ਕਿ ਅਸੀਂ ਇਹਨਾਂ ਆਰਗੇਨਾਈਜੇਸ਼ਨਸ ਨੂੰ, ਇਹਨਾਂ ਇੰਸਟੀਟਿਊਸ਼ਨਸ ਨੂੰ ਬਚਾ ਕੇ ਰੱਖੀਏ।
ਲਾਸਟ ਸਵਾਲ ਹੈ, ਜਿਹੜੀ ਯੂਥ ਹੈ, ਭਾਵੇਂ ਇੰਡੀਆ ਦੀ ਹੋਵੇ, ਪੰਜਾਬ ਦੀ ਹੋਵੇ, ਭਾਵੇਂ ਬਾਹਰ ਹੋਵੇ, ਯੂਥ ਨੂੰ ਤੁਹਾਡਾ ਮੈਸੇਜ ਕੀ ਹੈ? ਕਿਉਂਕਿ ਜਿਹੜਾ ਤੁਹਾਡਾ ਮੈਸੇਜ ਹੈ ਨਾ, 30 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੰਨੀ ਉੱਚੀ ਉਪਲਬਧੀ ਹਾਸਲ ਕੀਤੀ ਹੈ ਤੇ ਮੈਸੇਜ ਦਿਓਗੇ ਤੁਹਾਡਾ ਕਾਫੀ ਬੱਚਿਆਂ ਦਾ ਜਿਹੜੀ ਲਾਈਫ ਬਦਲ ਸਕਦੀ ਹੈ।
ਜੀ ਦੇਖੋ, ਹਰੇਕ ਨੌਜਵਾਨ ਦੇ, ਹਰੇਕ ਇਨਸਾਨ ਦੇ ਆਪਣੇ ਆਪਣੇ ਹਾਲਾਤ ਹੁੰਦੇ ਨੇ। ਮੇਰੇ ਹਾਲਾਤ ਵੱਖਰੇ ਸੀਗੇ, ਜਿਹੜੇ ਹੁਣ ਜਾ ਰਹੇ ਨੇ ਉਹਨਾਂ ਦੇ ਵੱਖਰੇ ਹਾਲਾਤ ਨੇ ਔਰ ਉਹ ਬਹੁਤ ਮਿਹਨਤ ਕਰ ਰਹੇ ਨੇ। ਮੈਂ ਉਹਨਾਂ ਨੂੰ ਅੱਖੀਂ ਦੇਖਦਾ ਕਿ ਜੇ 16-16 ਘੰਟੇ ਉਹ ਕੰਮ ਕਰਦੇ ਨੇ, ਤਿੱਗਣੀਆਂ ਤਿੱਗਣੀਆਂ ਫੀਸਾਂ ਦਿੰਦੇ ਨੇ, ਜਿਹੜਾ ਫਿਰ ਵੀ ਉਹਨਾਂ ਦੀ ਤਨਖਾਹ ਕਈ ਵਾਰੀ ਮਾਰੀ ਜਾਂਦੀ ਆ, ਵਿਚਾਰੇ ਫਿਰ ਕੋਈ ਹੋਰ ਕੰਮ ਲੱਭਦੇ ਨੇ। ਸੋ ਇਸ ਲਈ ਮੈਂ ਸ਼ਾਇਦ ਓਨੇ ਔਖੇ ਸਮੇਂ 'ਚੋਂ ਨਹੀਂ ਲੰਘ ਸਕਿਆ ਜਿੰਨੇ 'ਚੋਂ ਹੁਣ ਦੇ ਸਟੂਡੈਂਟ ਲੰਘ ਰਹੇ ਨੇ ਜਾਂ ਜੋ ਉਹ ਕਰ ਰਹੇ ਨੇ। ਸੋ ਇਸ ਲਈ ਮੈਂ ਨਹੀਂ ਸਮਝਦਾ ਕਿ ਕੋਈ ਸਿਆਣੀ ਗੱਲ ਹੋਏਗੀ ਮੇਰੇ ਵਾਸਤੇ ਕਿ ਮੈਂ ਇਹੋ ਜਿਹੀ ਮਿਹਨਤ ਕਰਨ ਵਾਲੇ ਬੱਚਿਆਂ ਨੂੰ ਬੈਠ ਕੇ ਉੱਤੋਂ ਸਲਾਹਾਂ ਵੀ ਦੇਵਾਂ। ਉਹ ਆਲਰੇਡੀ ਆਪਣੀ ਜ਼ਿੰਦਗੀ 'ਚ ਕਰ ਰਹੇ ਨੇ, ਠੀਕ ਹੈ, ਕੋਈ ਪਹਿਲਾਂ ਕਰ ਲੈਂਦਾ, ਕੋਈ ਥੋੜ੍ਹਾ ਚਿਰ ਰੁਕ ਕੇ ਕਾਮਯਾਬ ਹੋ ਜਾਂਦਾ ਹੈ, ਲੇਕਿਨ ਇਹ ਹੈ ਕਿ ਉਹ ਲੱਗੇ ਹੋਏ ਨੇ ਔਰ ਉਹ ਬੜੀ ਇਮਾਨਦਾਰੀ ਦੇ ਨਾਲ, ਬੜੀ ਮਿਹਨਤ ਦੇ ਨਾਲ ਲੱਗੇ ਨੇ। ਸੋ ਮੈਨੂੰ ਉਹਨਾਂ ਤੋਂ ਸਿੱਖਣ ਦੀ ਲੋੜ ਹੈ, ਨਾ ਕਿ ਉਹਨਾਂ ਨੂੰ ਮੇਰੇ ਤੋਂ ਸਿੱਖਣ ਦੀ ਲੋੜ।
ਕਾਰਨ ਇਹ ਹੈਗਾ ਵੀ ਆਪਣੇ ਇਲਾਕੇ ਦੇ ਗੁਰਿੰਦਰ ਸਿੰਘ ਬਰਾੜ, ਜਿਹੜੇ ਬਹੁਤ ਹੀ ਯੰਗ ਏਜ ਪੁਸ਼ਿੰਗ ਇਹ MLA ਉੱਥੇ ਬਣੇ ਨੇ Canada ਦੇ ਵਿੱਚ, ਤੇ ਮੈਂ ਇਹਨਾਂ ਨੂੰ ਸਾਰੇ ਹੀ ਆਪਣੇ ਜਿੰਨੇ ਕਲੱਬ ਦੇ ਤੇ ਦੂਜੀ ਆਪਣੇ ਜਿਹੜੀ ਓਲਡ ਐਸੋਸੀਏਸ਼ਨ ਦੇ ਜਿੰਨੇ ਮੈਂਬਰਾਂ ਵੱਲੋਂ, ਸਾਰਿਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਅਸੀਂ ਸਾਰੇ ਹੀ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਤਰੱਕੀ ਕਰਨਗੇ, ਇਸ ਤੋਂ ਵੱਡੇ ਅਹੁਦੇ ਤੇ ਜਾਣਗੇ ਤੇ ਵੱਧ ਤੋਂ ਵੱਧ ਆਪਣੇ ਦੇਸ਼ ਦਾ, ਆਪਣੇ ਖਾਸ ਕਰਕੇ ਫਰੀਦਕੋਟ ਦੇ ਇਲਾਕੇ ਦਾ ਨਾਮ ਰੋਸ਼ਨ ਕਰਨਗੇ।
ਹਾਂਜੀ, ਮੈਂ ਬਤੌਰ ਵਾਈਸ ਪ੍ਰੈਜ਼ੀਡੈਂਟ USA Rajindra college Faridkot ਹੋਣ ਦੇ ਨਾਤੇ ਮਿਸਟਰ ਗੁਰਿੰਦਰ ਸਿੰਘ ਜੀ MLA Canada ਤੋਂ ਜਿਹੜੇ ਆਏ ਹੈ, ਇਹਨਾਂ ਨੂੰ welcome ਕਰਦਾ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਫਰੀਦਕੋਟ ਦੇ ਜੰਮਪਲ ਉਹ Canada ਜਾ ਕੇ, ਇੰਨੇ ਵਧੀਆ ਕੰਟਰੀ ਜਾ ਕੇ MLA ਬਣੇ ਹੈ, ਖਾਸ ਕਰਕੇ ਉਸ ਮੁਲਕ ਦੇ ਜਿੱਥੇ ਪੰਜਾਬ ਦੀ ਬਹੁਤ ਗਿਣਤੀ 'ਚ ਨੌਜਵਾਨ ਜਾ ਰਹੇ ਹੈ ਅਤੇ ਉਹਨਾਂ ਦੀ ਪ੍ਰਤੀਨਿਧਤਾ ਕਰਨਗੇ ਔਰ ਉਹਨਾਂ ਦੇ ਜਿਹੜੇ ਰਾਈਟਸ ਬਣਦੇ ਹੈ ਉੱਥੇ ਜਾ ਕੇ ਉਹਨਾਂ ਦੀ ਪੂਰੀ ਰਾਖੀ ਕਰਨਗੇ ਅਤੇ ਉਹਨਾਂ ਜੋ ਪਰਿਵਾਰ ਹੈ ਇੱਥੇ ਉਹਨਾਂ ਦੀ ਅਸੀਂ ਰਾਖੀ ਕਰਾਂਗੇ ਜੀ।
ਹਾਂ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸ ਉਮਰ ਦੇ ਵਿੱਚ MLA ਬਣ ਜਾਣਾ ਔਰ ਇਹਨਾਂ ਉਮੀਦਾਂ ਦੇ ਨਾਲ ਜਿਹੜਾ ਉਮੀਦ ਕਰਦੇ ਹਾਂ ਅਸੀਂ ਵੀ ਸਾਰੇ ਕਿ ਵੱਧ ਤੋਂ ਵੱਧ ਤਰੱਕੀ ਕਰਨਗੇ, ਹੋਰ ਪੋਸਟਾਂ ਦੇ ਉੱਪਰ ਜਾ ਕੇ ਪਹੁੰਚਣਗੇ।
ਪਲੱਸ ਫਰੀਦਕੋਟ, ਪੰਜਾਬ ਤੇ ਇੰਡੀਆ ਦਾ ਨਾਂ ਬਹੁਤ, ਇਹ ਸਾਡੇ ਵਾਸਤੇ ਪ੍ਰਾਊਡ ਦੀ ਗੱਲ ਹੈ, ਖਾਸ ਕਰਕੇ ਫਰੀਦਕੋਟ ਦੀ ਤੇ ਪੰਜਾਬ ਦੀ, ਕਿ ਸਾਡਾ ਇੱਕ ਨੌਜਵਾਨ ਬੱਚਾ ਜਿਹੜਾ ਉੱਥੇ ਜਾ ਕੇ ਐਡੀ ਵੱਡੀ ਪੋਸਟ 'ਤੇ ਜਾਂਦਿਆਂ ਸ਼ੁਰੂ 'ਚ MLA ਬਣ ਗਿਆ ਤੇ ਉਮੀਦ ਕਰਦੇ ਹਾਂ ਕਿ ਇਹ ਸਾਰੇ ਜਿਹੜੇ ਪੰਜਾਬੀ ਹੈ, ਉਹਨਾਂ ਦੀ ਵੀ ਸਾਰੇ ਹੱਕਾਂ ਦੀ ਜੋ ਵੀ ਪ੍ਰੋਬਲਮਸ ਹੈ ਉਹਨਾਂ ਦੀਆਂ, ਉਹਦਾ ਹੱਲ ਕਰਦੇ ਰਹਿਣਗੇ ਔਰ ਬਹੁਤ ਹੀ ਯੂਜ਼ਫੁਲ ਸਾਬਤ ਹੋਣਗੇ।
ਮੈਂ ਪ੍ਰਿੰਸੀਪਲ ਬਰਜਿੰਦਰਾ ਕਾਲਜ ਫਰੀਦਕੋਟ। ਮੈਂ ਇਸ ਬੇਟੇ ਦੇ MLA ਬਣਨ ਤੇ Canada ਦੇ ਇਹੀ ਪਹਿਲਾਂ ਤਾਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਇਹ ਜਿਹੜੇ ਹੈ ਸਾਡੇ ਫਰੀਦਕੋਟ, ਜਿਹੜੀ ਕਿ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਹੈ, ਮੈਂ ਇਹਨਾਂ ਨੂੰ ਇਹੀ ਕਹਾਂਗਾ ਕਿ ਇਹ ਜਿਹੜੇ ਸਾਡੇ ਇੱਧਰ ਦੇ ਸੰਸਕਾਰ ਹੈ ਜਾਂ ਬਾਬਾ ਜੀ ਜਿਹੜੀਆਂ ਸਿੱਖਿਆਵਾਂ ਹੈ, ਉਹਨਾਂ ਨੂੰ ਭੁੱਲ ਨਾ ਜਾਣ ਤੇ ਸਭ ਦੇ ਨਾਲ ਜਸਟਿਸ ਕਰਨ ਤੇ ਸਾਡੇ ਫਰੀਦਕੋਟ ਦਾ ਤੇ ਇਸ ਇਲਾਕੇ ਦਾ ਨਾਮ ਰੋਸ਼ਨ ਕਰਨ।
ਤੁਹਾਡੇ ਚੈਨਲ ਦੇ ਰਾਹੀਂ ਸਾਰੇ ਹੀ ਤੁਹਾਡੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਇਹ ਕਵਰੇਜ ਕੀਤੀ, ਔਰ ਮੈਂ ਜਿਹੜੇ ਓਲਡ ਸਟੂਡੈਂਟ ਐਸੋਸੀਏਸ਼ਨ ਹੈ ਬਰਜਿੰਦਰਾ ਕਾਲਜ ਦੀ, ਉਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਬੱਚੇ ਨੂੰ ਸਨਮਾਨ ਦਿੱਤਾ ਔਰ ਇਸ ਕਾਲਜ ਦੇ ਵਿੱਚ ਇਹ ਖੇਡਿਆ ਵੀ, ਔਰ ਸਾਡੇ ਲਈ ਵੀ ਮਾਣ ਦੀ ਗੱਲ ਹੈ ਕਿ ਅਸੀਂ ਇਸ ਥਾਂ 'ਤੇ ਅੱਜ ਖੜ੍ਹੇ ਹਾਂ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ।
ਬਰਾੜ ਸਾਹਿਬ, ਮਹਿਸੂਸ ਕੀ ਹੋ ਰਿਹਾ? ਕਿਉਂਕਿ ਤੁਹਾਡੇ ਬੇਟੇ ਨੇ, ਤੁਸੀਂ ਤਾਂ ਸੋਚਿਆ ਵੀ ਨਹੀਂ ਹੋਣਾਗਾ ਵੀ ਇੱਥੋਂ ਤੱਕ ਇਹ ਪਹੁੰਚਣਗੇ ਤੇ ਇੰਨਾ ਤੁਹਾਨੂੰ ਮਾਣ ਸਤਿਕਾਰ ਮਿਲੂਗਾ।
ਨਹੀਂ, ਬਿਲਕੁਲ ਜੀ, ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਆਪਾਂ ਤਾਂ ਹਰੇਕ ਮਾਂ ਪਿਓ ਪੜ੍ਹਨ ਵਾਸਤੇ ਬੱਚੇ ਨੂੰ ਭੇਜਦਾ ਅਤੇ ਅਸੀਂ ਭੇਜਿਆ ਸੀ ਪੜ੍ਹਨ ਵਾਸਤੇ, ਪਰ ਕੁਦਰਤੀ ਗੱਲ ਹੈ ਜਦੋਂ ਕਿਸੇ ਪਰਿਵਾਰ ਦੇ ਖੂਨ ਦੇ ਵਿੱਚ ਕੋਈ ਹੁੰਦਾ ਇਹੋ ਜਿਹਾ ਤਾਂ ਉਹਨਾਂ ਦੇ ਬੱਚਿਆਂ 'ਚ ਵੀ ਚਲਿਆ ਜਾਂਦਾ। ਕਿਉਂਕਿ ਮੇਰਾ ਪਿੰਡ ਲੰਡੇ ਹੈ ਜੀ, ਮੇਰੇ ਫਾਦਰ ਸਾਹਿਬ ਪਹਿਲਾਂ ਪੰਚਾਇਤ ਮੈਂਬਰ ਬਣੇ, ਸਾਰਿਆਂ ਤੋਂ ਵੱਧ ਵੋਟਾਂ 'ਤੇ ਉਹ ਮੈਂਬਰ ਜਿੱਤੇ। ਉਸ ਤੋਂ ਬਾਅਦ ਸਾਡੇ ਮੁਖੀ ਸਾਡੇ ਬਣੇ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਅਤੇ ਮੇਰੇ ਵੱਡੇ ਭਾਈ ਸੀ ਵੀ ਮੈਥੋਂ ਵੱਡੇ ਆ 12-13 ਸਾਲ, ਉਹਨਾਂ ਨੇ ਸਾਡੇ ਪਰਿਵਾਰ ਦੀ ਕਮਾਂਡ ਸੰਭਾਲੀ। ਉਹ ਵੀ ਇਸ ਸ਼ਹਿਰ ਦੇ ਵਿੱਚ ਆਪਣਾ ਨਾਮ ਚੰਗਾ ਕਮਾਇਆ ਔਰ ਉੱਥੇ ਜਾ ਕੇ ਵੀ ਇਲੈਕਸ਼ਨ ਲੜੇ, ਔਰ ਇਸੇ ਤਰ੍ਹਾਂ ਪਰਿਵਾਰ ਦੇ ਵਿੱਚੋਂ ਬਾਅਦ 'ਚ ਬੇਟੇ ਨੂੰ ਟਿਕਟ ਮਿਲੀ ਤਾਂ ਇਹ ਇਲੈਕਸ਼ਨ ਲੜੇ।